ਸ਼ੋਅ ਤੇ ਆਉਨੇ ਆ।
ਹਾਂਜੀ ਹੂੰ।
ਵੀ ਮੈਂ ਪਹਿਲਾਂ ਜਿਹੜੇ ਇਹ ਕੈਨੇਡਾ ਨੂੰ ਭੰਡਦੇ ਆ, ਇੱਥੇ ਦੀ ਸੁੱਖ ਸਹੂਲਤ ਦੱਸਦਾ ਵੀ ਇੱਥੇ ਨਾ ਤੁਸੀਂ ਉੱਦਾਂ ਵੀ ਰਹਿੰਦੇ ਆ, ਤੁਹਾਨੂੰ ਕਾਨੂੰਨ ਆਉਣੇ ਚਾਹੀਦੇ ਆ, ਤੁਸੀਂ ਪੈਸਾ ਹੀ ਪੈਸਾ ਕੈਨੇਡਾ ਗਵਰਨਮੈਂਟ ਤੁਹਾਨੂੰ ਦਿੰਦੀ ਆ।
ਹੂੰ। ਹੂੰ। ਹੂੰ।
ਪਹਿਲੀ ਗੱਲ ਤਾਂ ਜਿਹਨਾਂ ਦੇ ਨਹੀਂ ਅਹ, ਬ- ਬੱਚਾ ਬੱਚਾ ਪੈਦਾ ਨਹੀਂ ਕਰ ਸਕਦੇ, ਉਹ ਇੰਡੀਆ ਚਲ ਜਾਂਦੇ ਆ।
ਹੂੰ ਹੂੰ।
ਉਹ ਉਹ ਕਿਉਂਕਿ ਬੱਚੇ ਦੇ ਉੱਥੇ ਇੰਡੀਆ 'ਚ ਪੈਸੇ ਪਤਾ ਕਿੰਨੇ ਲੱਗਦੇ ਆ?
ਅੱਛਾ ਹੂੰ ਹੂੰ।
ਬੱਚਾ ਪੈਦਾ ਕਰਨ ਦੇ ਪੈਸੇ ਪਤਾ ਨਹੀਂ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਦਿੰਦੇ ਆ।
ਅੱਛਾ।
ਇੱਥੇ ਫ੍ਰੀ ਡਿਲੀਵਰੀ, ਨਾਲੇ ਪੈਸੇ ਦਿੰਦੀ ਗਵਰਨਮੈਂਟ।
ਹੂੰ। ਹੂੰ।
ਹੁਣ ਆਪਾਂ ਉਹ ਦੂਜਿਆਂ ਨੂੰ ਆਪਾਂ ਭੰਡਦੇ ਆ, ਕਾਲਿਆਂ ਨੂੰ ਜਾਂ ਜੋ ਜਦੋਂ ਸੀਰੀਆ ਚੋਂ ਆਏ ਆ, ਵੀ ਇਹ ਵੀ ਬੱਚੇ ਕਰ ਲੈਣ, ਪੰਜਾਬੀ ਕਿਉਂ ਭੱਜਦੇ ਉੱਥੇ ਨੂੰ ਇੰਡੀਆ ਨੂੰ?
ਹੂੰ ਹੂੰ। ਹੂੰ।
ਵੀ ਜੇ ਤੁਸੀਂ ਨਹੀਂ ਵੀ ਕੰਮ ਕਰਨਾ ਨਾ, ਪੰਜ ਬੱਚੇ ਪੈਦਾ ਕਰ ਲਓ, ਹਸਬੈਂਡ ਵਾਈਫ ਨੂੰ ਅੱਠ ਨੌ ਹਜ਼ਾਰ ਆਈ ਜਾਣਾ ਘਰ ਆਪਣੇ।
ਹੂੰ। ਹੂੰ।
ਫਿਰ ਤੁਹਾਡੀ ਜੇ ਘੱਟ ਆਮਦਨ ਆ, ਬੀਸੀ ਹਾਊਸ ਮਿਲਦਾ ਤੁਹਾਨੂੰ।
ਹੂੰ ਹੂੰ।
ਵੀ ਤੁਹਾਡੀ ਜੇ ਘੱਟ ਆਮਦਨ ਆ, ਤੁਹਾਨੂੰ ਬੀਸੀ ਹਾਊਸ ਅਪਲਾਈ ਕਰਦਾ, ਉਹ ਤੁਹਾਨੂੰ ਇੱਕ ਮਕਾਨ ਦਿੰਦੇ ਆ, ਅਪਾਰਟਮੈਂਟ ਦਿੰਦੇ ਆ, ਤੇ ਤੁਹਾਨੂੰ ਪਤਾ ਹੀ ਹੋਣਾ ਹਨਾ।
ਹੂੰ ਹੂੰ।
ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਜਿਹੜੇ ਕੈਨੇਡਾ ਨੂੰ ਛੱਡ ਕੇ ਭੱਜ ਰਹੇ ਆ।
ਹਾਂ।
ਅਤੇ ਫਿਰ ਉਹ ਸਿਸਟਮ ਆ ਬਿੱਲ। ਫਿਰ ਫਿਰ ਇੱਥੇ ਇੱਕ ਨਵੀਂ ਖਬਰ ਆਈ, ਉਹ ਕਹਿੰਦੇ ਟਾਕ ਸ਼ੂ ਤੇ ਜ਼ਰੂਰ ਸਾਰਾ ਸਰੀ ਕਈਆਂ ਦੀਆਂ ਟਰੱਕ ਵਾਈਫਾਂ ਆ, ਜਿੱਦਾਂ ਉਹਨੀ ਕੰਪਨੀ ਨਾ ਖੋਲੀ ਉਹ ਆ,
ਹੂੰ। ਹੂੰ ਹੂੰ।
ਉਹ ਮਾੜੀ ਉਹਨੂੰ ਜੌਬ ਦੇ ਉੱਤੇ ਉਹਨੇ ਕੀਤਾ ਆ ਬਈ ਇਹ ਬਈ ਜੌਬ ਕਰਦੀ ਮੇਰਾ ਅਹ, ਕੀ ਕਹਿੰਦੇ ਹੁੰਦੇ ਉਹਨੂੰ, ਉਹ ਕਲਾਰਕ ਜਾਂ ਲਾ ਲੈਂਦਾ ਕੰਪਨੀ
ਸੈਕਟਰੀ ਲੱਗੀ, ਮੈਂ ਨਾ ਸੈਕਟਰੀ ਹੋ ਗਈ। ਹੂੰ।
ਸੈਕਟਰੀ ਹੋ ਗਈ ਤਾਂ ਘਰ ਵਾਲੀ ਨੂੰ ਦਿੱਤਾ ਆ ਕੰਮ, ਉਹਦੀਆਂ ਚਿਕਾਂ ਕੱਢ ਦੇਣੀਆਂ।
ਓਕੇ।
ਉਹਦੀਆਂ ਚਿਕਾਂ ਕੱਢ ਦਿੱਤੀਆਂ।
ਹੂੰ।
ਉਹ ਤੋਂ ਬਾਅਦ ਉਹ ਜਿੱਦਾਂ ਚਿਕਾਂ ਕੱਟ ਕੇ ਉਹ ਉਹ ਡਾਕਟਰ ਕੋਲ ਜਾਂਦੇ, ਅਹ, ਉਹ ਸਿੱਕ ਹੋ ਜਾਂਦੀ, ਕਹਿੰਦੀ ਮੇਰੇ ਲੱਕ ਦੁਖਦਾ ਆ, ਮੇਰੇ ਸੱਟ ਲੱਗ ਗਈ ਆ।
ਹੂੰ ਹੂੰ। ਅੱਛਾ।
ਲਾ- ਡਾਕਟਰ ਲਿਖ ਕੇ ਦਿੰਦਾ ਵੀ ਭਾਈ ਇਹ ਇਹ ਆਹ ਅੱਠ ਮਹੀਨੇ ਤੂੰ ਕੰਮ ਨਹੀਂ ਕਰ ਸਕਦੀ, ਬੱਤੀ ਸੌ ਘਰ ਆਈ ਜਾਂਦਾ।
ਹਾਂ।
ਤੇ ਠ- ਆ ਗਿਆ।
ਹੂੰ।
ਫਿਰ ਉਹ ਤੋਂ ਬਾਅਦਾਂ ਉਹ ਤੋਂ ਬਾਅਦਾਂ ਉਹ ਡਾਕਟਰ ਕਹਿੰਦਾ ਮੈਂ ਲਿਖ ਕੇ ਨਹੀਂ ਦੇਣਾ। ਉਹ ਕਹਿੰਦੀ ਮੇਰਾ ਦਿਮਾਗ ਖਰਾਬ ਹੋ ਗਿਆ।
ਹੂੰ।
ਸਾਰੀ ਉਮਰ ਲਈ ਬੱਤੀ ਸੌ ਲੱਗ ਗਿਆ।
ਏਦਾਂ ਹੀ।
ਆਹ ਤੀਜਾ ਘਰ। ਉਹ ਮੈਨੂੰ ਨਵੀਂ ਮੁੰਡਾ ਕਹਿੰਦਾ ਗੱਲ ਕਰੀ, ਇਹ ਬਹੁਤ ਘਪਲੇਬਾਜ਼ੀ ਹੋ ਰਹੀ ਆ।
ਹਾਂ, ਹੋ ਰਹੀ ਆ।
ਜਿਹੜੇ ਡੁਪਲੀਕੇਟ ਨਾ ਵੀ ਘਪਲੇਬਾਜ਼ੀ, ਵੀ ਤੇ ਉਧਰੋਂ ਟਰੱਕ ਵਾਲਾ ਲੈ ਨਹੀਂ ਸਕਦਾ, ਉਹਦਾ ਲਾਇਸੈਂਸ ਜਾਂਦਾ ਆ।
ਹੂੰ।
ਜੇ ਕਹਦੇ ਵੀ ਮੇਰਾ ਡਾਕਟਰ ਕੋਲ ਜਾ ਕੇ ਮੇਰਾ ਦਿਮਾਗ ਖਰਾਬ ਹੋ ਗਿਆ।
ਹੂੰ।
ਘਾਲੀਆਂ ਵਾਲਿਆਂ ਦੇ ਦਿਮਾਗ ਖਰਾਬ ਕਰਾਉਂਦੇ ਆ ਹੁਣ।
ਆਹ ਕੰਮ ਚੱਲ ਪਿਆ।
ਮਤਲਬ ਕਹਿਣ ਦਾ ਕਿ ਇਹ ਸੁੱਖ ਸਹੂਲਤਾਂ ਤੁਸੀਂ, ਮੈਂ ਤੁਹਾਨੂੰ ਕਿਹਾ ਵੀ ਰੂਪ ਹੋਦਾ ਵੀ ਤੁਸੀਂ ਕੈਨੇਡਾ 'ਚ ਫ੍ਰੀ ਰਹਿ ਸਕਦੇ ਆ, ਬਹੁਤ ਬਹੁਤ ਸੁੱਖ ਸਹੂਲਤਾਂ ਆ।
ਹੂੰ।
ਫਿਰ ਇਹ ਕਹਿੰਦੇ ਇ- ਇ- ਇੰਡੀਆ 'ਚ ਜੇ ਕਿ- ਕਿਡਨੀ ਪਾਉਣੀ ਹੋਵੇ ਨਾ, ਕਿਸੇ ਵੀ ਹਸਪੀਟਲ ਪੰਜਾਬ ਦੇ ਉੱਤੇ ਵਿੱਚ ਕਿਡਨੀ ਦਾ ਬਦਲਾਅ ਕਰਨਾ ਆ, ਉਹ ਬੰਦਾ ਬਚਦਾ ਨਹੀਂ ਹੈ, ਉਹ ਬੰਦਾ ਸਰਵਾਈਵ ਨਹੀਂ ਕਰਦਾ ਕਿਡਨੀ ਬਦਲਦੇ।
ਹੂੰ ਹੂੰ। ਹੂੰ ਹੂੰ ਅੱਛਾ।
ਇੱਥੇ ਕੈਨੇਡਾ ਦਾ ਐਸਾ ਮੁਲਕ ਜਿਹੜੀ ਕਿਡਨੀ ਚੇਂਜ ਹੋ ਜਾਂਦੀ ਆ, ਟਾਈਮ ਲੱਗਦਾ ਹਸਪੀਟਲਾਂ 'ਚ, ਆਪਾਂ ਰੌਲਾ ਵੀ ਪਾਉਂਦੇ ਰਹਿੰਦੇ ਮੀਡੀਆ ਤੇ, ਤੇ ਇੰਨਾ ਮੈਡੀਕਲ ਵਧੀਆ ਆ।
ਹੂੰ ਹੂੰ ਹੂੰ
ਜੇ ਹੁਣ ਤੁਹਾਨੂੰ ਤੁਸੀਂ ਐਮਰਜੈਂਸੀ ਚੱਲ ਜਾਂਦੇ ਆ, ਸੋਲਾਂ ਘੰਟੇ ਤੁਹਾਨੂੰ ਲੱਗ ਗਿਆ ਉੱਥੇ, ਚੌਵੀ ਘੰਟਿਆਂ ਦੇ ਵਿੱਚ ਤੁਹਾਡਾ ਸਰੀਰ ਦਾ ਸਕੈਨ ਉਹ ਕਰ ਦਿੰਦੇ ਆ।
ਹੂੰ ਹਾਂ,
ਐਦਾਂ ਦਾ ਕੋਈ ਹੈ ਹੈ ਦੇਸ਼ ਐਦਾਂ ਦਾ ਵੀ ਜਿਹੜਾ ਸੋਲਾਂ ਘੰਟਿਆਂ ਵਿੱਚ ਸਾਰੀਆਂ ਬਿਮਾਰੀਆਂ ਤੁਹਾਡੀਆਂ ਦੱਸ ਦੇਵੇ? ਤੇ ਆਪਾਂ ਕਹਿੰਦੇ ਸਾਨੂੰ ਤਕਲੀਫ ਹੁੰਦੀ ਆ, ਮੈਨੂੰ ਹਾਂ ਨਾਲੇ ਫਰੀ, ਨਾਲ ਤਕਲੀਫ ਹੁੰਦੀ, ਸਾਨੂੰ ਸੋਲਾਂ ਘੰਟੇ ਲੱਗ ਗਏ, ਸਾਨੂੰ ਚੌਵੀ ਘੰਟੇ ਲੱਗ ਗਏ।
ਨਾਲੇ ਫ੍ਰੀ। ਹੂੰ ਹੂੰ ਹੂੰ
ਚੌਵੀਆਂ ਘੰਟਿਆਂ 'ਚ ਤੁਹਾਡਾ ਸਰੀਰ ਦਾ ਸਕੈਨ ਅਗਲੇ ਕਰ ਦਿੰਦੇ ਵੀ ਆਹ ਬਿਮਾਰੀ ਆ, ਫਿਰ ਬਿਮਾਰੀ ਨੂੰ ਜੜ੍ਹ ਤੋਂ ਫੜਦੇ ਆ, ਉਹਦਾ ਇਲਾਜ ਨਹੀਂ ਕਰ, ਜੜ੍ਹ ਤੋਂ ਫੜ ਕੇ ਫਿਰ ਉਹ ਕਰਦੇ।
ਹੂੰ
ਸਾਡੇ ਕੈਨੇਡਾ ਨੂੰ ਭੰਡੀ ਜਾਂਦੇ ਵੀ ਮੈਡੀਕਲ ਸਿਸਟਮ ਇੰਡੀਆ 'ਚ ਵਧੀਆ, ਉੱਥੇ ਪੈਸੇ ਲੱਗਦੇ ਭਾਈ।
ਦੇਖੋ, ਜਿਹੜਾ ਅਮੀਰ ਬੰਦਾ ਪਿਛਲੇ ਸਮੇਂ ਤੇ ਪ੍ਰਕਾਸ਼ ਸਿੰਘ ਬਾਦਲ, ਉਹਦੀ ਪਤਨੀ ਇੱਥੋਂ ਇਲਾਜ ਕਰਾ ਕੇ ਗਏ। ਜਿੰਨੇ ਤੁਸੀਂ ਦੇਖੋ ਉੱਥੇ ਆਪਣੇ ਹੋਰ ਹਿੰਦੀ ਫਿਲਮਾਂ ਦੀਆਂ ਕਈ ਬੀਬੀਆਂ, ਇੱਕ ਦੇ ਉਹ ਕੈਂਸਰ ਹੋਇਆ, ਉਹ ਇੱਥੋਂ ਇਲਾਜ ਕਰਾ ਕੇ ਗਈ, ਅਮਰੀਕਾ ਤੋਂ ਕੈਨੇਡਾ ਆਉਂਦੇ ਨੇ, ਬਾਹਰਲੇ ਮੁਲਕਾਂ 'ਚ। ਇਹ ਪਤਾ ਨਹੀਂ ਸਾਡੇ ਲੋਕਾਂ ਦਾ ਕੀ ਮਾਈਂਡ ਸੈਟ ਹੈ, ਕਿਸੇ ਔਰਤ ਦੇ ਬੱਚਾ ਨਹੀਂ ਹੋ ਰਿਹਾ ਜਾਂ ਕੋਈ ਪ੍ਰੋਬਲਮ ਆ ਰਹੀ, ਇੰਡੀਆ ਨੂੰ ਭੱਜਦੇ ਨੇ ਵੀ ਇੰਡੀਆ ਤੋਂ ਇਲਾਜ ਕਰਾਈਏ। ਪਤਾ ਨਹੀਂ ਕਾਹਤੇ ਇੰਡੀਆ ਕੀ ਕਰਦੇ ਨੇ ਉੱਥੇ। ਹੂੰ
ਉਹ ਜਿਹੜੇ ਜਿਹੜੇ ਨਾ ਪੁਲਿਸ ਕੀ ਕਹਿੰਦੇ ਹੁੰਦੇ ਆ ਖੁਸਰੇ ਆ, ਉਹ ਕੈਨੇਡਾ ਨੂੰ ਛੱਡ ਕੇ ਚਲ ਗਏ ਆ, ਉਹਨਾਂ ਦੇ ਬੱਚੇ ਨਹੀਂ ਪੈਦਾ ਹੁੰਦੇ।
ਹੂੰ ਹੂੰ
ਜੇ ਤੁਸੀਂ ਨਹੀਂ ਕੁਛ ਕਰਨਾ, ਬੱਚੇ ਪੈਦਾ ਕਰ ਲਓ ਆਰਾਮ ਨਾਲ। ਕੈਨੇਡਾ ਦੀ ਜ਼ਿੰਦਗੀ ਵਰਗੀ ਕਿਹੜੀ ਜ਼ਿੰਦਗੀ ਆ, ਹੈਂ?
ਹੂੰ
ਜਿਹਨੇ ਨਹੀਂ ਕੰਮ ਕਰਨਾ ਉਹ ਵੀ ਕਰਨਾ। ਜੇ ਤੁਸੀਂ ਕਹਿੰਦੇ ਆ ਨਾ ਵੀ ਡਾਕਟਰ ਕੋਲ ਚਲ ਜਾਓ ਵੀ ਮੈਂ ਸੁਸਾਈਡ ਕਰਨ ਲੱਗਾ, ਭਰਾਵਾ ਡਾਕਟਰ ਆ ਜਾਂਦੇ ਪੰਦਰਾਂ ਸੋਲਾਂ ਇਕੱਠੇ ਹੋ ਜਾਂਦੇ ਆ ਵੀ ਤੂੰ ਜਾਨ ਕਾਹਦੇ ਗਵਾਉਣੀ ਆ।
ਹੂੰ ਹੂੰ ਹਾਂ
ਇਹ ਤਾਂ ਇਹ ਤਾਂ ਕੋਈ ਪੰਛੀ ਹੋਵੇ, ਤੁਸੀਂ ਗੱਲਾਂ ਕਰਦੇ ਹੁੰਦੇ ਆ ਵੀ ਕੋਈ ਪੰਛੀ ਦਰਖਤ ਦੇ ਉੱਤੇ ਆਲ੍ਹਣਾ ਪਾਇਆ, ਉਹ ਦਰਖਤ ਹੀ ਨਹੀਂ ਵੱਢਦੇ।
ਹਾਂ, ਇਦਾਂ ਹੀ ਆ। ਹੂੰ
ਤੇ ਇਹ ਬਈ ਜਿਹੜਾ ਨਾ ਇੱਥੇ ਦਾ
ਪਰ ਸਾਡੇ ਬੰਦੇ ਹਟਦੇ ਨਹੀਂ। ਹੁਣ ਤੁਸੀਂ ਦੇਖੋ ਟਾਂਡੀ ਸਾਹਿਬ, ਜਿਹੜੇ ਬਜ਼ੁਰਗ ਆ, ਹੁਣ ਬਜ਼ੁਰਗ ਕਈਆਂ ਨੇ ਡਿਵੋਰਸ ਕਰਾ ਕੇ ਤਾਂ ਡਬਲ ਪੈਨਸ਼ਨ ਲੈਂਦੇ ਨੇ, ਉਹ ਉਹ ਪੈਨਸ਼ਨ ਜ਼ਿਆਦਾ ਆਉਂਦੀ ਹੈ। ਹੁਣ ਜਿਹੜੇ ਆਪਣੇ ਕਈ ਬੰਦੇ ਨੇ, ਦੇਖੋ ਜਿਹੜੇ ਆਪਾਂ ਹਿੰਦੂ ਸਿੱਖ ਆਂ, ਆਪਾਂ ਕਰਾਉਨੇ ਆਟਵਾ ਰਜਿਸਟਰਡ ਵੀ ਅਸੀਂ ਮੈਰਿਡ ਹੈ, ਪਰ ਜਿਹੜੇ ਆਪਣੇ ਮੁਸਲਮਾਨ ਭਰਾ ਨੇ ਇਹ ਰਜਿਸਟਰ ਨਹੀਂ ਕਰਾਉਂਦੇ, ਉਹ ਘੱਟ ਹੀ ਹੈ, ਕਿਉਂਕਿ ਇਹ ਆਪਣੇ ਧਰਮ 'ਚ ਵਿਆਹ ਕਰ ਲੈਂਦੇ ਨੇ, ਜਿਵੇਂ ਆਪਾਂ ਲਾਵਾਂ ਲੈ ਲਈਦੀਆਂ, ਪਰ ਲਾਵਾਂ ਪਲੱਸ ਆਪਾਂ ਆਟਵਾ ਰਜਿਸਟਰ ਕਰ ਲੈਂਦੇ ਆ, ਤੇ ਇਹ ਸਾਡੇ ਭਰਾ ਘੱਟ ਕਰਦੇ ਨੇ। ਫਿਰ ਇਹਨਾਂ ਨੂੰ ਵੀ ਜਿਹੜਾ ਪੈਸਾ ਜ਼ਿਆਦਾ ਆਉਂਦਾ, ਕਿਉਂਕਿ ਸਿੰਗਲ 'ਚ ਆ ਜਾਂਦੇ ਨੇ, ਇਹ ਮੈਰਿਡ ਨਹੀਂ ਆਉਂਦੇ। ਮੈਰਿਡ ਜਿਹੜਾ ਹੈਗਾ, ਕਿਉਂਕਿ ਹੁਣ ਜੇ ਬੱਚੇ ਤੁਹਾਡੇ ਲਾ ਲਓ ਚਾਰ ਬੱਚੇ ਨੇ, ਤੇ ਜੇ ਤੁਹਾਨੂੰ ਪੱਚੀ ਸੌ ਡਾਲਰ ਬੱਚਿਆਂ ਦਾ ਆਉਂਦਾ, ਤੇ ਜੇ ਸਿੰਗਲ ਔਰਤ ਹੈ ਤਾਂ ਉਹਨੂੰ ਉਹਦਾ ਪੈਂਤੀ ਸੌ ਆਉਣਾ, ਇੱਕ ਹਜ਼ਾਰ ਹੋਰ ਉੱਤੇ ਆਉਣ ਲੱਗ ਪੈਣਾ ਵੀ ਤੇਰਾ ਪਤੀ ਨਹੀਂ ਹੈ। ਤੇ ਮੇਰਾ ਖਿਆਲ ਇਹ ਤੇ ਸਰਕਾਰ ਨੂੰ ਚਾਹੀਦਾ ਹੈਗਾ ਵੀ ਉਹਨਾਂ ਦੇ ਛਾਪੇ ਮਾਰੇ ਘਰਾਂ 'ਚ ਵੀ ਉਹ ਬੰਦਾ ਰਹਿੰਦਾ ਕਿੱਥੇ ਆ। ਆਮ ਰਹੀ ਇਕੱਠੇ ਜਾਂਦੇ ਨੇ ਸਿੰਗਲ, ਤੇ ਕਈ ਸਾਡੇ ਬਜ਼ੁਰਗ ਵੀ ਇੱਦਾਂ ਕਰਦੇ ਨੇ, ਉਹ ਵੀ ਪੈਨਸ਼ਨਾਂ ਲਈ ਜਾਂਦੇ ਨੇ, ਤੇ ਨਾਲੇ ਗੌਰਮੈਂਟ ਤੋਂ ਵੀ ਅਸੀਂ ਤਾਂ ਅੱਡ ਅੱਡ ਰਹਿੰਦੇ, ਸਾਡਾ ਡਿਵੋਰਸ ਹੋਇਆ ਹੈਗਾ, ਤੇ ਪਰ ਰਹਿੰਦੇ ਇਕੱਠੇ ਹੀ ਨੇ ਬਜ਼ੁਰਗ ਵੀ ਕਈ।
ਹਾਂ, ਆਹੀ ਮੈਂ ਗੱਲ ਦੱਸੀ ਨਾ ਤੁਹਾਨੂੰ ਨਵੀਂ ਬਈ ਤੀਹ ਡਾਲਰ ਘੰਟੇ ਦੇ ਹਿਸਾਬ ਨਾਲ ਜੇ ਕੋਈ ਕੁੜੀ ਲੈਂਦੀ ਆ, ਬੱਤੀ ਸੌ ਨੂੰ ਘਰ ਬੈਠੀ ਨੂੰ ਆਉਂਦਾ।
ਹੂੰ
ਸਾਡੇ ਭਾਈ ਭਾਈਚਾਰੇ 'ਚ ਇਹ ਖੋਰਾ ਲੱਗਦਾ ਆ।
ਹੂੰ
ਇੱਕ ਹੋਰ ਖੋਰਾ ਆਪਾਂ ਲਾਉਂਦੇ ਆ, ਜਿਹੜੇ ਜਿੰਨੇ ਵੀ ਸਾਡੇ ਭਾਈਚਾਰੇ ਦੇ ਸਟੋਰ ਆ, ਇਹ ਟੈਕਸ ਨਹੀਂ ਦਿੰਦੇ, ਜ਼ੀਰੋ ਇਨਕਮ ਭਰਦੇ ਆ।
ਹੂੰ
ਜਿਹੜੇ ਹੁਣ ਆ ਸੇਬੇ ਆ, ਆਪਣੇ ਸੁਪਰ ਸਟੋਰ ਆ, ਇਹ ਸਾਰੇ ਟੈਕਸ ਦਿੰਦੇ ਆ।
ਹੂੰ ਹਾਂ
ਇਹਨਾਂ ਦੇ ਸਿਰ ਤੇ ਦੇਸ਼ ਚੱਲਦਾ, ਜਿਹੜੇ ਗੋਰਿਆਂ ਦੇ ਸਟੋਰ ਆ ਸਾਰੇ।
ਹੂੰ
ਤੇ ਸਾਡੇ ਸਾਰੇ ਭਾਈਚਾਰੇ ਨੇ ਨਵਾਂ ਹੀ ਕੰਮ ਕੱਢਿਆ ਆ ਬਈ ਆਹ ਆਪਾਂ ਮਤਲਬ ਸਾਡੇ ਕੋਲ ਟੈਕਸ ਲੈ ਲੈਂਦੇ ਆ, ਜੇ ਕੇਲੇ ਬ- ਲੈਣੀਆਂ ਜਾਂ ਜਾਂ ਕੁਛ ਫਲੀਆਂ ਲੈਣੀਆਂ, ਸਾਡੇ ਤੋਂ ਟੈਕਸ ਲੈ ਲੈਣਾ।
ਹੂੰ ਹੂੰ
ਉਹ ਕਹਿ- ਕਹਿਣਾ ਟੈਕਸ ਤਾਂ ਮੈਂ ਲਾਉਂਗਾ ਹੀ, ਨਾਲੇ ਕਹਿ ਵੀ ਦਿੰਦੇ ਆ।
ਤੁਸੀਂ ਵੇਖਣਾ, ਮੈਂ ਦੱਸਦਾ ਇਹ ਹੋਇਆ ਕੀ ਸੀ ਟਾਂਡੀ ਸਾਹਿਬ, ਜਦੋਂ ਆਪਾਂ ਆਏ ਨਾ, ਮੈਂ ਆਇਆ ਨੱਬੇ 'ਚ, ਇੱਥੇ ਇੱਕ ਸਟੋਰ ਹੁੰਦੇ ਸੀ ਆਈਜੀਏ, ਆਈਜੀਏ ਸਟੋਰ ਚੱਲਦੇ ਸੀਗੇ, ਮੇਰਾ ਖਿਆਲ ਆਮ ਸਰੋਤਿਆਂ ਨੂੰ ਪਤਾ ਹੋਣਾ, ਜਿਵੇਂ ਆਪਣੇ ਹੁਣ ਨੋਫਰਲ ਹੈ, ਸੋਬੀਸ ਹੈਗਾ।
ਤੇ।
ਤੇ ਸਾਡੇ ਬੰਦੇ ਉਦੋਂ ਨਵਾਂ ਸਟੋਰ ਮਾਰਕੀਟ ਵਿੱਚ ਆ ਗਿਆ, ਆਈਜੀਏ ਦੇ ਸਟੋਰਾਂ ਦੀ ਪ੍ਰਾਈਸ ਮਹਿੰਗੀ ਸੀ ਤੇ ਸਾਡੇ ਬੰਦਿਆਂ ਨੇ ਗਰੋਸਰੀ ਸਟੋਰ ਖੋਲ੍ਹ ਕੇ ਉਹਨਾਂ ਦੇ ਬੰਦ ਕਰਾਤੇ ਸਾਰੇ। ਆਈਜੀਏ ਭੱਜ ਗਏ ਇੱਥੋਂ, ਇਟਾਲੀਅਨ ਜਾਂ ਲੋਕ ਸੀਗੇ, ਕਿਉਂਕਿ ਉਹਨਾਂ ਦੀਆਂ ਪ੍ਰਾਈਸਾਂ ਬਹੁਤ ਸੀ, ਅਸੀਂ ਪ੍ਰਾਈਸਾਂ ਡ੍ਰੌਪ ਕਰਤੀਆਂ। ਤੇ ਹੁਣ ਉਹ ਜਿਹੜੇ ਨੇ ਉਹ ਨੋਫਰਲ ਦਾ ਨਾਮ ਲੈ ਕੇ ਆਏ, ਨੋਫਰਲ ਨਵਾਂ ਆਇਆ ਸਟੋਰ, ਉਹ ਆਈਜੀ ਵਾਲੇ ਸਾਰੇ ਬੰਦੇ ਜੌਨ ਜਿਹੜੇ ਪਿੱਛੇ ਮੈਂ ਜਾਣਦਾ ਜਿਹੜੇ ਮਾਲਕ ਸੀ, ਉਹੀ ਬੰਦੇ ਦੁਬਾਰਾ ਲੈ ਕੇ ਆ ਗਏ। ਹੁਣ ਉਹਨਾਂ ਨੇ ਕੀ ਕੀਤਾ, ਇੱਕ ਤਾਂ ਐਕਸਪਾਇਰੀ ਡੇਟ ਜੇ ਸਾਡੇ ਇੰਡੀਅਨ ਸਟੋਰ ਤੇ ਸਮਾਨ ਵਿਕਦਾ ਸਾਲ ਦੀ ਹੁੰਦੀ, ਇਹਨਾਂ ਦੇ ਢਾਈ ਤਿੰਨ ਸਾਲ ਦੀ।